ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਸਾਰੇ ਮੇਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਸਾਰੇ ਮੇਰੇ kabuterbazi ਵੀਰ, ਕਰੋ 15 ਜੂਨ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦਾ ਰਿਜਲਟ। ਪਹਿਲੀ ਬਾਜੀ ਪਿੰਡ ਅਤਰਗੜ੍ਹ, ਕੁੱਲ ਕਬੂਤਰ ਉੱਡੇ 67, 3 ਵਜੇ ਪੰਜ ਕਬੂਤਰਾਂ 'ਚ ਸਾਂਝੀ ਹੋਈ। ਲਾਡੀ ਵੜਿੰਗ, ਗਗਨ ਲੋਹਾ ਖੇੜਾ, ਮਣੀ ਚੱਕ ਬਖਤੂ, ਮੋਹਣਾ ਪੰਧੇਰ, ਜੋਹਰੀ ਸੂਚ। ਪਹਿਲਾ ਇਨਾਮ ਜੋਹਰੀ ਸੂਚ, ਇਹ ਕੂਲਰ ਦਾ ਜੇਤੂ ਰਿਹਾ। ਪਿੰਡ ਅਤਰਗੜ੍ਹ, ਕੁੱਲ ਕਬੂਤਰ 67 ਉੱਡੇ ਇੱਥੇ। ਅਗਲੀ ਬਾਜੀ ਪਿੰਡ ਤੱਖਰ ਖੁਰਦ, ਕੁੱਲ ਕਬੂਤਰ 47, 1:15 ਤੇ ਅੱਠ ਕਬੂਤਰਾਂ ਦੀ ਸਾਂਝੀ ਹੋਈ। ਸੇਰਾ ਉਪਲੀ, ਅਰਸ਼ਦੀਪ ਕੇਲੋ, ਸਾਹਿਬਦੀਪ ਦਹਿਲੀਜ, ਉਮਰ ਦਹਿਲੀਜ, ਲਾਲੂ ਬਿੰਜੋਕੀ, ਨੀਟਾ ਦਿੱਲੀ, ਬਿੱਟੂ ਦਿੱਲੀ, ਹੈਰੀ ਨੱਥੋਹੇੜੀ। ਪਿੰਡ ਤੱਖਰ ਖੁਰਦ, ਕੁੱਲ ਕਬੂਤਰ 47, 1:15 ਤੇ ਅੱਠ ਦੀ ਹੋਈ ਸਾਂਝੀ। ਅਗਲੀ ਬਾਜੀ ਪਿੰਡ ਰੌਂਤਾ, ਜ਼ਿਲ੍ਹਾ ਮੋਗਾ, ਕੁੱਲ ਕਬੂਤਰ 45, ਪੰਜ ਕਬੂਤਰਾਂ 'ਚ ਸਾਂਝੀ ਹੋਈ। 3:45 ਤੇ ਪਹਿਲਾ ਇਨਾਮ ਗਿੰਦਰ ਘੋਲੀਆ, ਫਰਿੱਜ ਦਾ ਜੇਤੂ, ਸਾਂਝੀ। ਦੂਜਾ ਇਨਾਮ ਜੱਸੀ ਬਲਿਆਲ, ਕੂਲਰ ਦਾ ਜੇਤੂ, ਪਲੱਸ ਸਾਂਝੀ। ਤੀਜਾ ਇਨਾਮ ਜੋਤਾ ਗਿੱਲ, ਪੱਖੇ ਦਾ ਜੇਤੂ, ਪਲੱਸ ਸਾਂਝੀ। ਅਮਨਾ ਘੋਲੀਆ ਸਾਂਝੀ, ਸੀਰਾ ਕਾਲੇਕੇ ਸਾਂਝੀ। ਪਿੰਡ ਰੌਤਾ, ਜ਼ਿਲ੍ਹਾ ਮੋਗਾ, ਕੁੱਲ ਕਬੂਤਰ ਉੱਡੇ 45 ਜੀ, ਪੰਜ ਕਬੂਤਰਾਂ ਦੀ ਸਾਂਝੀ 3:45 ਤੇ। ਅਗਲੀ ਬਾਜੀ ਪਿੰਡ ਦੁਲਮਾ, ਸ੍ਰੀ ਫਤਿਹਗੜ੍ਹ ਸਾਹਿਬ, ਕੁੱਲ ਕਬੂਤਰ 36, ਐਂਟਰੀ 1700 ਰੁਪਏ। 2:47 ਤੇ ਬਾਜੀ ਨਿਬੜੀ। ਪਹਿਲਾ ਇਨਾਮ ਲੱਖੀ ਭਾਂਬਰੀ, ਫਰਿੱਜ ਦਾ ਜੇਤੂ। ਦੂਜਾ ਇਨਾਮ ਜਸਵੀਰ ਲੰਗਰਸਨੀ, ਕੂਲਰ ਦਾ ਜੇਤੂ। ਤੀਜਾ ਇਨਾਮ ਫਰਾਟਾ ਪੱਖਾ। ਅਗਲੀ ਬਾਜੀ ਪਿੰਡ ਧੁਰਾ, ਨੇੜੇ ਧੂਰੀ, ਕੁੱਲ ਕਬੂਤਰ 31, ਐਂਟਰੀ ਫੀਸ 1700 ਰੁਪਏ। 2:38 ਤੇ ਦੋ ਕਬੂਤਰਾਂ ਵਿੱਚ ਸਾਂਝੀ ਹੋਈ। ਮਾਮਣਾ ਮੌੜਾਂ, ਬਾਗੜੀ ਖੜਿਆਲ। ਪਿੰਡ ਧੁਰਾ, ਕੁੱਲ ਕਬੂਤਰ 31। ਅਗਲੀ ਬਾਜੀ ਪਿੰਡ ਸਾਇਆਂ ਕਲਾਂ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ 123, ਐਂਟਰੀ ਫੀਸ 2200। 3:28 ਤੇ ਤਿੰਨ ਕਬੂਤਰਾਂ ਦੀ ਸਾਂਝੀ। ਮੋਨੂ USA, Baggu ਰੰਗੀਆਂ, ਗੁਰਦੀਪ ਆਸੀ। ਪਹਿਲਾ ਇਨਾਮ ਗੁਰਦੀਪ ਆਸੀ 4:37 ਤੇ ਬੈਠਾ, ਮੋਟਰਸਾਈਕਲ ਦਾ ਜੇਤੂ। ਦੂਜਾ ਇਨਾਮ ਮੋਨੂ USA, fridge ਦਾ ਜੇਤੂ। ਤੀਜਾ ਇਨਾਮ ਬੱਗੂ ਰੰਗੀਆਂ, ਇਹ ਫਰਿੱਜ ਦਾ ਜੇਤੂ।
ਅਗਲੀ ਬਾਜੀ ਪਿੰਡ ਦਾਖਾਂ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ 90, ਐਂਟਰੀ ਫੀਸ 1700। 3 ਵਜੇ ਛੇ ਕਬੂਤਰਾਂ ਦੀ ਸਾਂਝੀ ਹੋਈ। ਮੋਟਾ ਲੱਲੂਆਣਾ, ਕਾਲਾ ਸਿਉੜਾ, ਮਾਸਟਰ ਬਰਮੀ, ਸਤਬੀਰ ਈਸੇਵਾਲ, ਗੁਰਪ੍ਰੀਤ ਗਹੌਰ, ਮਨਜੋਤ ਮੁੱਲਾਂਪੁਰ। ਪਹਿਲਾ ਇਨਾਮ ਕਾਲਾ ਸਿਉੜ ਫਰਿੱਜ ਦਾ ਜੇਤੂ, ਦੂਜਾ ਇਨਾਮ ਮੋਟਾ ਲੱਲੂਆਣਾ LED ਦਾ ਜੇਤੂ, ਤੀਜਾ ਇਨਾਮ ਗੁਰਪ੍ਰੀਤ ਗਹੌਰ ਕੂਲਰ ਦਾ ਜੇਤੂ। ਅਗਲੀ ਬਾਜੀ ਪਿੰਡ ਕੋਕਰੀ, ਫੂਲਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਕੁੱਲ ਕਬੂਤਰ 130, ਐਂਟਰੀ ਫੀਸ 1700। 3:20 ਤੇ ਛੇ ਕਬੂਤਰਾਂ ਦੀ ਸਾਂਝੀ ਹੋਈ। ਮਨਦੀਪ ਹੇਰ, ਵਰਿੰਦਰ ਘੋਲੀਆ, ਗੋਲੂ ਘੋਲੀਆ, ਸੋਨੂ ਅਜੀਤਵਾਲ, ਮਣੀ ਝੰਡਿਆਣਾ, ਫੌਜੀ ਬੁੱਗੀਪੁਰਾ। ਪਹਿਲਾ ਇਨਾਮ ਗੋਲੂ ਘੋਲੀਆ ਫਰਿੱਜ ਦਾ ਜੇਤੂ, ਦੂਜਾ ਇਨਾਮ ਜੀਤਗੜ੍ਹ ਕੂਲਰ ਦਾ ਜੇਤੂ, ਤੀਜਾ ਇਨਾਮ ਵਰਿੰਦਰ ਘੋਲੀਆ ਪੱਖਾ ਫਰਾਟੇ ਦਾ ਜੇਤੂ, ਚੌਥਾ ਇਨਾਮ ਫੌਜੀ ਬੁੱਗੀਪੁਰਾ ਪੱਖੇ ਦਾ ਜੇਤੂ, ਪੰਜਵਾਂ ਇਨਾਮ ਮਣੀ ਝੰਡਿਆਣਾ 5 ਫੁੱਟੇ ਕੱਪ ਦਾ ਜੇਤੂ। ਅਗਲੀ ਬਾਜੀ ਪਿੰਡ ਚਰਾਣ, ਕੁੱਲ ਕਬੂਤਰ 86, ਐਂਟਰੀ 2200। 2:50 ਤੇ ਬਾਜੀ ਨਿਬੜੀ। ਪਹਿਲਾ ਇਨਾਮ ਕਰਨ USA motorcycle ਦਾ ਜੇਤੂ, ਦੂਜਾ ਇਨਾਮ ਬੂਟਾ ਧਮੋਟ ਕੂਲਰ ਦਾ ਜੇਤੂ, ਤੀਜਾ ਇਨਾਮ ਗੁਲਾਬ ਕਕਰਾਣਾ ਕੱਪ ਦਾ ਜੇਤੂ। ਅਗਲੀ ਬਾਜੀ ਪਿੰਡ ਸੋਥਾ, ਸ੍ਰੀ ਮੁਕਤਸਰ ਸਾਹਿਬ ਜੀ, ਕੁੱਲ ਕਬੂਤਰ 95, ਐਂਟਰੀ ਫੀਸ 1700। 4:50 ਤੇ ਬਾਜੀ ਨਿਬੜੀ। ਪਹਿਲਾ ਇਨਾਮ ਦੀਪ ਕੌਣੀ ਫਰਿੱਜ ਪਲੱਸ 800 ਦੀ ਜਿੱਤ, ਦੂਜਾ ਇਨਾਮ ਬੱਬਲ ਲੰਬੀ ਢਾਬ ਕੂਲਰ ਪਲੱਸ 500 ਦੀ ਜਿੱਤ, ਤੀਜਾ ਇਨਾਮ ਨਿਰੰਜਣ ਘੜਿਆਣਾ ਪੱਖਾ ਪਲੱਸ 200 ਦੀ ਜਿੱਤ। ਪਿੰਡ ਸੋਥਾ, ਸ੍ਰੀ ਮੁਕਤਸਰ ਸਾਹਿਬ। ਪਿੰਡ ਭੈਣੀ ਬੜਿੰਗਾ, ਲੁਧਿਆਣਾ, ਕੁੱਲ ਕਬੂਤਰ 63, ਐਂਟਰੀ ਫੀਸ 3200 ਰੁਪਏ। 4:08 ਤੇ ਗੁਲਜ਼ਾਰ ਸਿੱਧਵਾਂ ਦਾ ਕੱਲਾ ਰਿਹਾ। 5 ਵਜੇ ਦੇ ਕਰੀਬ ਬੈਠਾ ਨਹੀਂ ਸੀ ਸਦਰੀ ਦੇ। ਪਹਿਲਾ ਇਨਾਮ ਗੁਲਜ਼ਾਰ ਸਿੱਧਵਾਂ ਸਕੂਟਰੀ ਕੱਲਾ ਜੇਤੂ, ਦੂਜਾ ਇਨਾਮ ਪੁਲਸੀਆ ਕਹਿਲਪੁਰ ਫਰਿੱਜ ਪਲੱਸ ਸਾਂਝੀ, ਤੀਜਾ ਇਨਾਮ ਦੱਲੂ ਈਸੋਵਾਲ ਕੂਲਰ ਪਲੱਸ ਸਾਂਝੀ। ਇੱਕ ਕਬੂਤਰ ਹੋਰ ਸੀ, ਤਿੰਨ ਦੀ ਸਾਂਝੀ ਸੀ, ਗੁਲਜ਼ਾਰ ਸਿੱਧਵਾਂ ਕੱਲਾ ਸੀ। ਪਿੰਡ ਬਾਜਾ ਮੰਡਾਹਰ, ਸ੍ਰੀ ਮੁਕਤਸਰ ਸਾਹਿਬ, ਕੁੱਲ ਕਬੂਤਰ 108, ਐਂਟਰੀ ਫੀਸ 2200 ਰੁਪਏ। ਪਹਿਲਾ ਇਨਾਮ ਚਾਨਣ ਮਨਸੂਰਵਾਲ ਮੋਟਰਸਾਈਕਲ ਦਾ ਜੇਤੂ, ਦੂਜਾ ਇਨਾਮ ਜੋਧਾ ਟੈਨਾ ਕੱਪ ਦਾ ਜੇਤੂ, ਤੀਜਾ ਇਨਾਮ ਗੁਰਸਿਮਰਨ ਮੌੜ ਕੱਪ ਦਾ ਜੇਤੂ, ਚੌਥਾ ਇਨਾਮ ਹਰਜੀਤ ਕੈਨੇਡਾ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਜਿਹੜੀ ਵੀ ਅਪਡੇਟ ਪਾਈਏ ਬਾਜੀ ਤੁਹਾਡੇ ਤੱਕ ਸਾਰਿਆਂ ਤੋਂ ਪਹਿਲਾਂ ਪਹੁੰਚੇ। ਧੰਨਵਾਦ ਜੀ।